ਨਹੀਂ, ਲੱਡੂ ਵੰਡ ਰਹੀ ਹੈ ਪਹਿਲਾਂ, ਬਾਹਰ ਜਨਤਾ ਬੈਠੀ ਹੈ, ਫਿਰ ਸਪੈਸ਼ਲ ਉਹਨੇ।
ਆਮ ਆਦਮੀ ਪਾਰਟੀ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਮੁਬਾਰਕਾਂ।
ਧੱਕਾ ਨਹੀਂ, ਧੱਕਾ ਨਹੀਂ।
ਦਿਨੇਸ਼ ਜੀ ਕਿੱਥੇ ਹੈ? ਜਿੱਥੇ ਜਿੱਥੇ ਆਪਾਂ ਅੰਦਰ ਬੜੇ ਪਾਰਕ 'ਚ ਬੜੇ ਤੇ
ਸਾਹਿਬ ਜਿੰਦਾਬਾਦ।
ਦਿਨੇਸ਼ ਜੀ ਆ ਜਾਓ।
ਡਾਕਟਰ ਚਰਨਜੀਤ ਸਿੰਘ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਲਵਿੰਦਰ ਸਿੰਘ ਕੰਗ ਐਮਪੀ ਜਿੰਦਾਬਾਦ, ਜਿੰਦਾਬਾਦ।
ਭਾਈ ਪਿੱਛੇ ਕਰ ਲਓ।
ਜਿੰਦਾਬਾਦ, ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੱਤੂਗਾ ਬਈ ਜਿੱਤੂਗਾ।
ਜਿੰਦਾਬਾਦ। ਕੰਗ ਬਾਈ ਜਿੱਤੂਗਾ।
ਹਾਂਜੀ।
Thank you. ਠੀਕ ਠਾਕ ਹੋ ਆਲੋ ਸਾਹਿਬ? ਚੱਲ।
ਦੇਖੋ, ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਤੇ ਮਾਤਾ ਰਾਣੀ ਦੇ ਦਰਬਾਰ 'ਚ ਹਾਜ਼ਰੀ ਭਰ ਕੇ ਕੁਰਾਲੀ ਤੇ ਅੱਜ ਨੋਮੀਨੇਸ਼ਨ ਫਾਈਲ ਕਰਨ ਆਏ ਹਾਂ। ਸਾਡੇ ਸਾਰੇ ਹੀ ਸਤਿਕਾਰਯੋਗ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਔਰ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਪਾਰਟੀ ਦੇ ਹਜ਼ਾਰਾਂ ਵਲੰਟੀਅਰ ਜਿਹੜੇ ਆ ਕੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਔਰ ਅੱਜ ਆਪਣੇ ਜਿਹੜੇ ਨਾਮਜ਼ਦਗੀ ਜਿਹੜੇ ਪੱਤਰ ਹੈ ਦਾਖਲ ਕਰਤੇ ਆ। ਔਰ ਸਾਡੇ ਵਾਸਤੇ ਸਭ ਤੋਂ ਵੱਧ ਇਸ ਮੌਕੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਸਤਿਕਾਰਯੋਗ ਪਾਰਟੀ ਦੇ ਨੈਸ਼ਨਲ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਜ਼ਮਾਨਤ ਵੀ ਆ, ਉਹ ਵੀ ਮਨਜ਼ੂਰ ਹੋਈ ਆ, ਜਿੱਥੇ ਮੈਂ ਸਾਰੇ ਹੀ ਦੇਸ਼ 'ਚ ਵਲੰਟੀਅਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਉਹਦੇ ਨਾਲ ਨਾਲ ਸਾਰਿਆਂ ਦੇ ਅੱਗੇ ਬੇਨਤੀ ਵੀ ਕਰਦਾ ਕਿ ਜਿਹੜਾ ਲੋਕ ਸਭਾ ਲੋਕਸ਼ਾਹੀ ਨੂੰ ਬਚਾਉਣ ਦੀ ਲੜਾਈ ਆਪਾਂ ਲੜ ਰਹੇ ਹਾਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ, ਇਸ ਲੜਾਈ ਨੂੰ ਵੀ ਆਪਾਂ ਅੰਜਾਮ ਤੱਕ ਲੈ ਕੇ ਜਾਣਾ ਹੈ। ਤਾਨਾਸ਼ਾਹੀ ਸਰਕਾਰ ਨੂੰ ਇਸ ਦੇਸ਼ ਚੋਂ ਬਾਹਰ ਕਰਨਾ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਮਜ਼ਬੂਤ ਸਰਕਾਰ ਹੈ, ਅਰਵਿੰਦ ਜੀ ਦੀ ਅਗਵਾਈ 'ਚ ਦੇਸ਼ 'ਚ ਬਣੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਕਿਹੜੇ ਮੁੱਦਿਆਂ?
ਦੇਖੋ, ਲੋਕਾਂ 'ਚ ਅਸੀਂ ਬੜੀ ਪੋਜ਼ਿਟਿਵ ਪੋਲਿਟਿਕਸ ਨੂੰ ਲੈ ਕੇ, ਜਿਹੜੇ 2 ਸਾਲਾਂ 'ਚ ਭਗਵੰਤ ਮਾਨ ਜੀ ਨੇ ਨੌਜਵਾਨਾਂ ਨੂੰ ਨੌਕਰੀਆਂ, ਕਿਸਾਨਾਂ ਨੂੰ ਨਹਿਰੀ ਪਾਣੀ, 90% ਲੋਕਾਂ ਨੂੰ ਬਿਜਲੀ ਫ੍ਰੀ, ਸਾਰੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕੀਤੀ ਹੈ। ਕਈ ਲੀਡਰਾਂ ਦੀਆਂ ਪੈਨਸ਼ਨਾਂ ਜਿਹੜੀਆਂ 9-9, 10-10 ਪੈਨਸ਼ਨਾਂ ਸੀ, ਉਹ ਬੰਦ ਕੀਤੀਆਂ। ਕਰਪਸ਼ਨ ਦੇ ਖਿਲਾਫ ਕਾਰਵਾਈ ਹੋਈ ਆ। ਤਮਾਮ ਜਿਹੜੇ ਗਵਰਨੈਂਸ, ਗੁੱਡ ਗਵਰਨੈਂਸ ਨੂੰ ਲੈ ਕੇ ਜਿਹੜੇ ਕੰਮ ਕੀਤੇ ਆ, ਉਹਨਾਂ ਨੂੰ ਲੈ ਕੇ ਘਰ ਘਰ ਕੁੰਡਾ ਖੜਕਾ ਰਹੇ ਔਰ ਲੋਕਾਂ ਦਾ ਬੜਾ ਵੱਡਾ ਹੁੰਗਾਰਾ ਜਿਹੜਾ ਹੈ, ਉਹ ਸਾਨੂੰ ਮਿਲ ਰਿਹਾ। ਸਾਰੇ ਕੰਮ ਹਜੇ ਕਰਨ ਵਾਲੇ ਆ, ਕਿਉਂਕਿ ਸੂਬਾ ਸਰਕਾਰ ਸਾਡੀ ਬੜੀ ਜ਼ਿੰਮੇਵਾਰੀ ਨਾਲ ਕੰਮ ਕਰ ਰਹੀ ਹੈ, ਐਜੂਕੇਸ਼ਨ, ਹੈਲਥ 'ਚ, ਸਪੋਰਟਸ 'ਚ, ਕਿਸਾਨੀ ਵਾਸਤੇ, ਜਵਾਨੀ ਵਾਸਤੇ, ਕਾਰੋਬਾਰੀਆਂ ਵਾਸਤੇ, ਕਰਮਚਾਰੀਆਂ ਵਾਸਤੇ, ਦੁਕਾਨਦਾਰਾਂ ਵਾਸਤੇ। ਲੇਕਿਨ ਕੇਂਦਰ ਸਰਕਾਰ ਸਾਡੇ ਫੰਡ ਜਿਹੜੇ ਆ, ਉਹ ਦੇਣ ਨੂੰ ਤਿਆਰ ਨਹੀਂ ਆ। ਸਭ ਤੋਂ ਵੱਡੀ ਲੜਾਈ ਸਾਡੀ ਜਿਹੜੀ ਇਹ ਆ, ਕੇਂਦਰ ਚੋਂ ਬਣਦਾ ਪੰਜਾਬ ਦਾ ਹੱਕ ਜਿਹੜਾ ਉਹ ਲੈ ਕੇ ਆਵਾਂਗੇ ਔਰ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਜਿਹੜਾ ਉਹ ਪੈਸਾ ਮਾਨ ਸਾਹਿਬ ਦੀ ਅਗਵਾਈ ਚ ਲਾਵਾਂਗੇ ਵੀ ਔਰ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਵਾਂਗੇ। ਵੀ ਬੀਜੇਪੀ, ਪਹਿਲਾਂ ਹੀ ਗੱਲ ਤੇ ਬੀਜੇਪੀ ਕਾਂਗਰਸ ਨੂੰ ਕੈਂਡੀਡੇਟ ਲੱਭ ਨਹੀਂ ਰਿਹਾ ਸੀ, ਹੁਣ ਕੋਈ ਲਿਆਏ ਆ, ਪਤਾ ਨਹੀਂ ਉਹਨੂੰ ਕੋਈ ਜਾਣਦਾ ਜੁਣਦਾ ਕੋਈ ਹੈ ਨਹੀਂ। ਬੀਜੇਪੀ ਦੀ ਨਫ਼ਰਤ ਵਾਲੀ ਰਾਜਨੀਤੀ ਨੂੰ ਪੰਜਾਬ ਦੀ ਜਿਹੜੀ ਧਰਤੀ ਆ, ਇੱਥੇ ਕਦੀ ਵੀ ਉਹਦੇ ਪੈਰ ਨਹੀਂ ਲੱਗਣੇ। ਕਾਂਗਰਸ ਜਿਹੜੀ ਆ, ਉਹ ਹੈਗੀ ਆ ਭਗੌੜੀ, ਕਿਉਂਕਿ ਜਿਹੜਾ ਅਨੰਦਪੁਰ ਸਾਹਿਬ ਚ ਕੈਂਡੀਡੇਟ ਲੈ ਕੇ ਆਏ, ਉਹ ਸੰਗਰੂਰ ਦਾ ਹੈ, ਜਿਹੜਾ ਸੰਗਰੂਰ ਚ ਲੈ ਕੇ ਆਏ, ਉਹ ਕਪੂਰਥਲੇ ਦਾ ਹੈ, ਜਿਹੜਾ ਲੁਧਿਆਣੇ ਚ ਲੈ ਕੇ ਆਏ, ਉਹ ਬਠਿੰਡੇ ਦਾ ਹੈ, ਤੇ ਜਿਹੜਾ ਜਲੰਧਰ ਲੈ ਕੇ ਆਏ, ਉਹ ਚਮਕੌਰ ਸਾਹਿਬ ਦਾ। ਇਹ ਭਗੌੜੇ ਲੋਕਾਂ ਦੀ ਪਾਰਟੀ ਹੈ ਕਾਂਗਰਸ, ਇਸ ਟਾਈਮ ਪੰਜਾਬ 'ਚ ਭਗੌੜੀ ਆ। ਇਸ ਕਰਕੇ ਇਹਨਾਂ ਦਾ ਵੀ ਕੋਈ, ਜਿਹੜੀ ਰਹਿ ਗਈ ਗੱਲ ਅਕਾਲੀ ਦਲ ਬਾਦਲ ਦੀ, ਜਿਹੜੀ ਅਕਾਲੀ ਦਲ ਬਾਦਲ ਦਾ ਜਿਹੜਾ ਚੰਦੂਮਾਜਰਾ ਹੈ, ਉਹ ਜਿਹੜਾ ਹੈ, ਇਹ ਪੰਥ ਦੋਖੀ ਹੈ, ਪੰਜਾਬ ਦੋਖੀ ਹੈ। ਇਹਨਾਂ ਨੇ ਨੌਜਵਾਨੀ ਦਾ ਘਾਣ ਕੀਤਾ ਹੈ। ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਔਰ ਕਰਵਾਉਣ ਵਾਲਿਆਂ ਨੂੰ ਪੈਟਰੋਨੇਜ ਕੀਤਾ ਹੈ, ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚਲਾਈਆਂ। ਕਾਲੇ ਕਿਸਾਨੀ ਬਿੱਲ ਜਿਹੜੇ ਆ, ਇਹੀ ਚੰਦੂਮਾਜਰੇ ਉਹਨਾਂ ਦੀ ਪਾਰਟੀ ਨੇ ਬਣਵਾਏ ਆ। ਔਰ ਇਹਨਾਂ ਦੀ ਲੜਾਈ ਆਪਣੇ ਪੁੱਤਾਂ ਦੀ ਰਾਜਨੀਤੀ ਨੂੰ ਚਮਕਾਉਣ ਦੀ ਆ। ਸਾਡੀ ਲੜਾਈ ਮਾਨ ਸਾਹਿਬ ਦੀ ਅਗਵਾਈ ਪੰਜਾਬ ਦੇ ਪੁੱਤਾਂ ਨੂੰ ਜਿਹੜਾ ਆ ਅੱਗੇ ਲਿਆਉਣ ਦੀ ਆ।